ਕੁੱਤਾ ਫਿਰਦਾ ਤਾ ਜੀ ਅਵਾਰਾ।
ਹਾਂਜੀ।
ਅਵਾਰਾ ਕੁੱਤਾ ਮੂਹਰੇ ਆ ਗਿਆ ਜੀ ਇੱਕੋ ਲਖਤ। ਉਹਨੇ ਡਰਾਈਵਰ ਨੇ ਬਥੇਰੀ ਮ- ਮਾਰੀ ਹੈ ਜੀ ਬ੍ਰੇਕ, ਤਾਂ ਵਿੱਚ ਜਵਾਕ ਤੇ ਜੀ, ਜੇ ਬ੍ਰੇਕ ਮਾਰਦੇ ਤਾਂ ਜਵਾਕਾਂ ਦੇ ਸੱਟਾਂ ਲੱਗਦੀਆਂ ਜੀ।
ਹੂੰ ਹੂੰ ਹੂੰ।
ਗਾਹਾਂ ਜਾ ਕੇ ਬੱਸ ਰੁਕੀ ਜੀ, ਫਿਰ ਉਹਨੇ ਮਾਰਪੀਟ ਕੀਤੀ ਹੈ ਜੀ।
ਗੱਲ ਤਾਂ ਜੀ ਭਰਾ ਮੇਰਾ ਜੀ ਘਰੋਂ ਬੱਸ ਲੈ ਕੇ ਗਿਆ ਜੀ ਸਕੂਲ ਦੀ, ਸੁਪੀਰੀਅਰ ਸਕੂਲ ਦੀ ਬੱਸ ਚਲਾਉਂਦੇ ਆ ਜੀ।
ਕਿਹੜੇ ਸਕੂਲ ਦੀ? ਅੱਛਾ ਜੀ।
ਸੁਪੀਰੀਅਰ ਸਕੂਲ ਆ ਜੀ। ਤੇ ਕੱਚੇ ਮਾੜੇ ਜਾ ਕੇ ਕੋਈ ਕੁੱਤਾ ਅੱਗੇ ਆ ਗਿਆ ਜੀ, ਉਹਨਾਂ ਨੂੰ ਬਚਾਉਣ ਲੱਗੇ ਕਹਿੰਦੇ ਜੀ ਉਹਨਾਂ ਨੇ ਬੱਸ ਵੀ ਘੁਮਾਈ ਜੀ ਬਹੁਤ, ਪਰ ਕੁੱਤਾ ਪਤਾ ਨਹੀਂ ਰੱਬ ਜਾਣੇ ਮਰ ਗਿਆ ਇੱਕ ਬਚ ਗਿਆ ਜੀ।
ਹੂੰ
ਤੇ ਉਹ ਬੰਦਿਆਂ ਨੇ ਪਿੱਛਾ ਕਰਕੇ ਜੀ, ਤੇ ਉਹ ਜਿੱਥੋਂ ਬੱਚੇ ਚੜਾਉਣੇ ਸੀ ਉੱਥੇ ਤੱਕ ਗਏ, ਪਿੱਛਾ ਕਰਕੇ ਉਹਨਾਂ ਨੇ ਜੀ ਉਹਨੂੰ ਬੱਸ ਚੋਂ ਲਾਹ ਕੇ ਕੁੱਟਿਆ ਜੀ ਬਹੁਤ ਬੇਰਹਿਮੀ ਨਾਲ, ਬਹੁਤ ਸੱਟਾਂ ਮਾਰੀਆਂ ਜੀ, ਉਹਦਾ ਬਾਂਹ ਫ੍ਰੈਕਚਰ ਹੋ ਗਈ ਜੀ।
ਹੂੰ। ਕਿੰਨਾ ਕਿੰਨਾ ਕੁੱਟਿਆ ਜੀ? ਹੂੰ
ਤੇ ਉੱਥੋਂ ਲੈ- ਉਹ ਲੈ ਕੇ ਮੋਟਰਸਾਈਕਲ ਪਰ ਬਿਠਾ ਕੇ ਲਿਆਏ ਆ ਜੀ, ਮੋਟਰਸਾਈਕਲ ਤੇ ਬਿਠਾ ਕੇ ਉਹਨਾਂ ਨੇ ਘਰਾਂ ਲਿਆ ਕੇ ਕੁੱਟਿਆ ਜੀ। ਫਿਰ ਫਿਰ ਬਾਂਹ ਚੱਕ ਚੱਕ ਕੇ ਸਿਰ ਧਰਤੀ ਨਾਲ ਮਾਰਿਆ ਜੀ, ਕਹਿੰਦੇ ਬ- ਇਹੀ ਦੱਸਦੇ ਆ ਜੀ ਜਿਹੜੇ ਦੱਸਦੇ ਜੀ।
ਹੂੰ। ਅੱਛਾ ਜੀ, ਕੋਈ ਪੁਰਾਣੀ ਰੰਜਿਸ਼ ਵੀ ਹੈ ਜੀ?
ਨਹੀਂ, ਸਾਡੀ ਕੋਈ ਰੰਜਿਸ਼ ਨਹੀਂ ਹੈਗੀ ਉਹਨਾਂ ਨਾਲ।
ਕੌਣ ਦੇ ਬੰਦੇ ਜੀ?
ਫਿਰ ਪੱਗ ਵੀ ਲਾਹੀ ਆ ਜੀ ਉਹਨਾਂ ਦੀ, ਪੱਗ ਲਾਹ ਕੇ ਫਿਰ ਸਿਰ ਮਾਰਿਆ ਜੀ ਧਰਤੀ ਨਾਲ।
ਅੱਛਾ ਜੀ। ਕੌਣ ਦੇ ਬੰਦੇ ਜੀ?
ਇਹ ਜੀ ਕੱਚੇ ਮਾਛੀਵਾੜੇ ਦੇ ਜੀ, ਇੱਕ ਜੀ ਹੈਗਾ ਜੀ ਸੌਰਵ ਰਾਣਾ ਜੀ, ਸਨ ਆਫ ਅਸ਼ੋਕ ਰਾਣਾ ਜੀ, ਤੇ ਇੱਕ ਭਈਆ ਜੀ ਮਨਪ੍ਰੀਤ, ਤੇ ਇੱਕ ਲਵਪ੍ਰੀਤ ਸਿੰਘ ਆ ਜੀ, ਸਨ ਆਫ ਮੇਜਰ ਸਿੰਘ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ, ਕਿੱਥੋਂ ਦੇ ਨੇ ਸਾਰੇ ਰਹਿਣੇ ਵਾਲੇ?
ਕੱਚੇ ਮਾਛੀਵਾੜੇ ਦੇ ਹੀ ਆ ਜੀ।
ਅੱਛਾ ਜੀ।
ਹਾਂਜੀ।
ਤੇ ਕੋਈ ਗੱਲਬਾਤ ਨਹੀਂ ਕਰੀ ਸਿੱਧਾ ਇਹਨਾਂ ਨੇ ਕੁੱਟਮਾਰ, ਯਾਨੀ ਕਿ ਤੁਹਾਡੇ ਤੱਕ ਕਿਸੇ ਤੇ ਪਰਿਵਾਰ ਤੱਕ ਪਹੁੰਚ?
ਸਾਨੂੰ ਤਾਂ ਜੀ ਪਤਾ ਨਹੀਂ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਹੁਣ ਮੰਗ ਕਰਦੇ ਆ ਜੀ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇਹ ਮੇਰੇ ਫਾਦਰ ਨੇ ਜੀ।
ਤਾਂ ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਕਿ ਅਸੀਂ ਤਾਂ ਤਿਆਰ ਹੋ ਕੇ ਹੀ ਆਪਣਾ ਜੌਬ ਤੇ ਜਾ ਰਹੇ ਸੀ ਤੇ ਮੇਰੇ ਫਾਦਰ ਨੇ ਇਹ ਜੌਬ ਕਰਦੇ ਨੇ ਜੀ, ਇੱਥੇ ਸਕੂਲ ਦੀ ਬੱਸ ਚਲਾਉਂਦੇ ਨੇ ਤੇ ਇਹ ਮੇਰੇ ਤੋਂ ਪਹਿਲਾਂ ਨਿਕਲ ਜਾਂਦੇ ਨੇ ਤੇ ਮੈਂ ਵੀ ਤਿਆਰ ਹੋ ਕੇ ਉਹਨਾਂ ਤੋਂ ਬਾਅਦ ਚਲਾ ਗਿਆ ਸੀ ਤੇ ਮੈਨੂੰ ਰਸਤੇ 'ਚ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਤੁਹਾਡੇ ਫਾਦਰ ਨਾਲ ਕੁੱਟਮਾਰ ਹੋਈ ਹੈ।
ਹਾਂਜੀ। ਹਾਂਜੀ।
ਤੇ ਜਦੋਂ ਤੱਕ ਮੈਂ ਮਤਲਬ ਗਿਆ ਹੀ, ਉਦੋਂ ਤੱਕ ਫਾਦਰ ਨੂੰ ਹਸਪੀਟਲ ਲੈ ਕੇ ਆ ਚੁੱਕੇ ਸੀ।
ਹੂੰ।
ਤੇ ਉੱਥੇ ਅਸੀਂ ਅਸੀਂ ਉਦੋਂ ਗਏ ਹਾਂ ਜਿੱਥੇ ਮਤਲਬ ਇਹਨੇ ਰੋਕਿਆ ਹੋਇਆ ਸੀ, ਬੱਸ ਘੇਰੀ ਹੋਈ ਸੀ। ਅਸੀਂ ਉੱਥੇ ਪਹੁੰਚੇ ਜੀ, ਉੱਥੇ ਮਤਲਬ ਕੁਛ ਨਹੀਂ ਸੀ ਹੈਗਾ ਤੇ ਉੱਥੇ ਉਹਨੇ ਮਤਲਬ ਕੁੱਟਮਾਰ ਕੀਤੀ ਇਹਨਾਂ ਨੇ। ਸਾਨੂੰ ਉੱਥੇ ਆ ਕੇ ਪਤਾ ਲੱਗਿਆ ਜੀ ਕਿ ਕੁੱਟਮਾਰ ਹੋਈ ਹੈ ਜੀ।
ਅੱਛਾ ਜੀ, ਕੁੱਟ ਮਾਰਨ ਦਾ ਕਾਰਨ?
ਕੁੱਟਮਾਰ ਦਾ ਕਾਰਨ ਇਹੀ ਸੀ ਕਿ ਇਹ ਬੱਸ ਲੈ ਕੇ ਜਾ ਰਹੀ ਸੀ ਤੇ ਕਿਸ ਦਾ ਕੁੱਤਾ ਕੋਈ ਕੋਈ ਹੈ ਵੀ ਨਹੀਂ ਸੀ ਨਾਲ ਉਸਦੇ ਤੇ ਇਕੱਲਾ ਹੀ ਕੁੱਤਾ ਉਹ ਸੜਕ 'ਤੇ ਹੀ ਘੁੰਮ ਰਿਹਾ ਸੀ ਤੇ ਉਹ ਇਹਨਾਂ ਨੇ ਬਚਾਉਂਦੇ ਹੋਏ ਬ- ਬਚਾਅ ਵੀ ਕੀਤਾ ਜੀ, ਪਰ ਉਹ ਆ ਗਿਆ ਨੀਚੇ ਹੀ ਮਰ ਗਿਆ ਤੇ ਇਹ ਮਗਰ ਗਏ ਆ ਜੀ, ਇਹ ਨਿਕਲ ਗਏ ਸੀ ਮੇਰੇ ਫਾਦਰ।
ਹੂੰ। ਬੱਸ ਦੇ ਵਿੱਚ ਬੱਚੇ ਸਵਾਰ ਵੀ ਸੀ?
ਬੱਚੇ ਸੀ, ਬੱਸ ਦੇ ਵਿੱਚ ਬੱਚੇ ਸੀ ਜੀ।
ਅੱਛਾ ਜੀ।
ਇਹ ਡੇਲੀ ਦਾ ਇਹਨਾਂ ਦਾ ਹੈ, ਇਹ ਬੱਚੇ ਚੱਕਣ ਉਧਰੋਂ ਵੀ ਬੱਚੇ ਚੱਕਣ ਜਾ ਰਹੇ ਸੀ, ਉਹ ਰੂਟ ਆਈ ਉਹਨਾਂ ਦਾ ਡੇਲੀ ਰੂਟ ਆਈ ਉਹ।
ਠੀਕ ਹੈ ਜੀ।
ਤੇ ਉੱਥੋਂ ਬੱਚੇ ਚੱਕਣ ਜਾ ਰਹੇ ਸੀ, ਫਿਰ ਉੱਥੋਂ ਜਿੱਥੋਂ ਅੱਗੇ ਚੱਕਣੇ ਸੀ ਉੱਥੇ ਜਾ ਕੇ ਇਹਨਾਂ ਨੇ ਘੇਰੇ ਜੀ, ਪਿੱਛੇ ਗਏ ਜੀ ਜਿਹਦਾ ਕੁੱਤਾ ਸੀ ਤੇ ਇਹਨੇ ਉੱਥੇ ਆ ਕੇ ਪਹਿਲਾਂ ਬੱਸ ਦੇ ਸ਼ੀਸ਼ੇ ਹੀ ਭੰਨੇ ਆ ਸਾਈਡ ਵਾਲੇ ਹੀ।
ਹੂੰ।
ਤੁਸੀਂ ਮੌਕਾ ਵਾਰ ਦਾ ਦੇਖ ਵੀ ਸਕਦੇ।
ਕਰਕੇ ਕੁੱਟੇ ਆ ਤੇ ਪਰਨਾ ਵੀ ਲਾਇਆ ਤੇ ਫਿਰ ਧਮਕੀਆਂ ਵੀ ਦਿੱਤੀਆਂ ਜੀ, ਇੱਦਾਂ ਕਰ ਦੇਵਾਂਗੇ, ਇੱਦਾਂ ਕਰ ਦਿਆਂਗੇ। ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ ਸੀ। ਤੇ ਅਸੀਂ ਇਹੀ ਕਰਦੇ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜੇ ਅਸੀਂ ਹੁਣ ਇਸ ਵਾਰ ਢਿੱਲੇ ਮੱਠੇ ਚੱਲ ਗਈ ਤਾਂ ਕੱਲ੍ਹ ਨੂੰ ਇਹ ਫਿਰ ਇੱਦਾਂ ਨੁਕਸਾਨ ਕਰ ਸਕਦਾ। ਮੇਰੇ ਫਾਦਰ ਦਾ ਨਹੀਂ ਕਰੂੰਗੇ ਤਾਂ ਕਿਸੇ ਹੋਰ ਦਾ ਵੀ ਕਰ ਸਕਦਾ ਹੈ, ਕਿਉਂਕਿ ਉੱਥੋਂ ਹੋਰ ਵੀ ਬੱਚਿਆਂ ਦੇ ਬੱਸਾਂ ਜਾ ਰਹੀਆਂ ਨੇ ਸਕੂਲ ਦੀਆਂ।
ਜਿਹੜੇ ਬੱਚੇ ਬੱਸ 'ਚ ਸਵਾਰ ਸੀ, ਬੱਸ 'ਤੇ ਕੀ ਕੀਤਾ ਗਿਆ ਫਿਰ ਬੱਚੇ 'ਚ?
ਬੱਸ ਹੈ ਪਰ ਬੱਚੇ ਨਹੀਂ ਹੈਗੇ, ਬੱਚੇ ਆਪਣੇ ਉਹਨਾਂ ਦੇ ਮਾਪੇ ਲੈ ਗਏ ਸੀ ਆ ਗਏ।
ਅੱਛਾ ਜੀ।
ਸਾਨੂੰ ਵੀ, ਕਿਉਂਕਿ ਉਹ ਬੱਚਾ ਇੱਕ ਸੀ ਗੁਆਂਢ ਦਾ ਹੀ ਹੈ ਬੱਚਾ, ਉਹਨਾਂ ਨੇ ਆਪਣੇ ਘਰੇ ਫੋਨ ਕਰਕੇ ਦੱਸਿਆ ਸੀ ਕਿਸੇ ਦਾ ਫੋਨ ਲੈ ਕੇ, ਤੇ ਉਹਨਾਂ ਨੇ ਆ ਕੇ ਦੱਸਿਆ ਸੀ, ਉਦੋਂ ਉਹਨਾਂ ਸਾਨੂੰ ਪਤਾ ਲੱਗਿਆ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਮੈਨੇ ਮੈਨ ਦੇ ਨਾਲ ਲਾ ਕੇ ਮੋਟਰਸਾਈਕਲ ਜੀ, ਪਹਿਲਾਂ ਡੰਡੇ ਮਾਰੇ ਜੀ।
ਹਾਂਜੀ।
ਫਿਰ ਇੱਕ ਛੋਟੀ ਜਿਹੀ ਲੜਕੀ ਆਈ ਹੈ ਜੀ ਸੱਤਵੀਂ ਕਲਾਸ ਦੀ, ਉਹ ਕੁੜੀ ਦੇ ਬਾਂਹ ਤੇ ਡੰਡਾ ਡੰਡਾ ਮਾਰਿਆ ਜੀ। ਇਹਨਾਂ ਨੇ ਡਰਾਈਵਰ ਥੱਲੇ ਲਾਇਆ ਜੀ, ਉਹਨੇ ਚੰਗੀ ਮਾਰਪੀਟ ਕੀਤੀ ਹੈ ਜੀ।
ਹੂੰ। ਹੂੰ।
ਤੇ ਉਹਨਾਂ ਨੇ ਵੈਨ ਦੀ ਚਾਬੀ ਵੀ ਕੱਢੀ ਹੈ ਜੀ।
ਅੱਛਾ ਜੀ।
ਵੈਨ ਦੀ ਚਾਬੀ ਕੱਢ ਕੇ ਜੀ, ਇਹਨਾਂ ਨੇ ਡਰਾਈਵਰ ਵੈਨ ਦੀ ਚਾਬੀ ਧੱਕੇ ਨਾਲ ਲਈ ਹੈ ਜੀ।
ਹੂੰ।
ਧੱਕੇ ਨਾਲ ਲੈ ਕੇ ਫਿਰ ਉਹਨਾਂ ਨੇ ਡਰਾਈਵਰ ਬਿਠਾਇਆ ਜੀ। ਉਹ ਕਹਿੰਦਾ ਜੀ ਇਹ ਮਾਰਨਾ ਜੀ ਇਹ।
ਇਹ ਮਾਮਲਾ ਹੋਇਆ ਕਿੱਦਾਂ, ਕੀ ਗੱਲਬਾਤ ਹੋਈ ਹੈ?
ਮਾਮਲਾ ਕੁੱਤੇ ਦਾ ਜੀ।
ਕੀ ਹੋਇਆ ਕੁੱਤੇ ਨੂੰ?
ਕੁੱਤਾ ਫਿਰਦਾ ਤਾ ਜੀ ਅਵਾਰਾ।
ਹਾਂਜੀ।
ਅਵਾਰਾ ਕੁੱਤਾ ਮੂਹਰੇ ਆ ਗਿਆ ਜੀ ਇੱਕੋ ਲਖਤ। ਉਹਨੇ ਡਰਾਈਵਰ ਨੇ ਬਥੇਰੀ ਮ- ਮਾਰੀ ਹੈ ਜੀ ਬ੍ਰੇਕ, ਤਾਂ ਵਿੱਚ ਜਵਾਕ ਤੇ ਜੀ, ਜੇ ਬ੍ਰੇਕ ਮਾਰਦੇ ਤਾਂ ਜਵਾਕਾਂ ਦੇ ਸੱਟਾਂ ਲੱਗਦੀਆਂ ਜੀ।
ਹੂੰ। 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 ਤੇ ਫਿਰ ਉਹਨਾਂ ਨੇ ਬ- ਅੱਗੇ ਬੱਸ ਰੋਕੀ ਹੈ, ਫਿਰ ਬੱਚੇ ਵਿੱਚ ਸੀ ਫਿਰ?
ਗਾਹਾਂ ਜਾ ਕੇ ਬੱਸ ਰੋਕੀ ਜੀ, ਫਿਰ ਉਹਨੇ ਮਾਰਪੀਟ ਕੀਤੀ ਹੈ ਜੀ।
ਮੈਂ doctor Davinderpal Singh, E M O C S C Machhiwara. ਸਾਡੇ ਕੋਲ ਕੇਸ ਆਇਆ ਅੱਠ ਕੁ ਵਜੇ ਦੇ ਕਰੀਬ। ਡਰਾਈਵਰ ਸੀਗੇ ਸਕੂਲ ਬੱਸ ਦੇ, ਉਹਨਾਂ ਦਾ ਨਾਮ ਹੈਗਾ ਆਪਣੇ ਕੋਲ ਦੀਦਾਰ ਸਿੰਘ son of Piara Singh. ਇਹ ਵੀ ਕੁੱਟਮਾਰ ਦਾ ਮਾਮਲਾ ਹੈ, ਜਿਹਨਾਂ ਥੋੜ੍ਹੀਆਂ ਗੁੱਝੀਆਂ ਸੱਟਾਂ ਲੱਗੀਆਂ ਅਤੇ ਉਹਦਾ ਆਪਣੇ ਕੋਲ ਟ੍ਰੀਟਮੈਂਟ ਚੱਲ ਰਿਹਾ। ਬਾਕੀ ਸਾਰਾ ਕੁਛ ਆਪਾਂ ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ ਕੀ ਹੁੰਦਾ।
ਕਿੰਨੀ ਕੁ ਸੱਟ ਲੱਗੀ?
ਥੋੜ੍ਹੀ ਹੈ ਹਲੇ, ਬਾਕੀ ਤਾਂ ਐਕਸਰੇ ਤੋਂ ਬਾਅਦ ਹੀ ਦੇਖਾਂਗੇ ਆਪਾਂ ਵੀ ਕੀ ਆ ਰਿਹਾ।
ਠੀਕ ਹੈ।
ਤੇ ਸੁਪਰਫੀਸ਼ੀਅਲੀ ਆਪਾਂ ਦੱਸ ਇੱਦਾਂ ਦੱਸ ਨਹੀਂ ਸਕਦੇ ਵਿੱਚੋਂ ਕੀ ਹੈ।